ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਤੁਹਾਨੂੰ ਆ ਗਾਵਾਂ ਤੁਹਾਨੂੰ ਵਿਖਾਵਾਂਗੇ ਤੇ ਇੱਕ ਤੁਹਾਨੂੰ ਇੱਕ ਕਾਫੀ ਕਮਾਲ ਦੀ ਚੀਜ਼ ਤੁਹਾਨੂੰ ਦਿਖਾਉਣੀ ਆ। ਤੋਕੜ ਗੱਬਣ ਨੀਲੀ ਰਾਵੀ ਬੂਰੀ ਤੁਹਾਨੂੰ ਵਿਖਾਉਣੀ ਆ ਤੇ ਇਹਦੇ ਮਗਰ ਵੀ ਬੂਰੀ ਕੱਟੀ ਆ। ਆਹ ਦੇਖ ਸਕਦੇ, ਮਗਰ ਵੀ ਬੂਰੀ ਕੱਟੀ ਆ ਤੇ ਚੰਗੇ ਰਿਕਾਰਡ ਵਾਲੀ ਤੋਕੜ ਗੱਬਣ ਚੈੱਕ ਪਾਸ ਜਿਹੜੀ ਆ ਨੀਲੀ ਰਾਵੀ ਬੂਰੀ ਤੁਹਾਨੂੰ ਵਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਆ ਸੋਨੂ ਵੀਰ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਸੁਣਾਓ, ਵਧੀਆ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ ਇੱਕ ਵਾਰੀ।
ਫੋਨ 9816965751।
ਠੀਕ ਹੈ।
981696 ਤੇ 65751।
ਤੇ ਅੱਜ ਫਿਰ ਇੱਕ ਤੋਕੜ ਗੱਬਣ ਨੀਲੀ ਰਾਵੀ ਅੱਛਾ।
ਭਾਈ ਜਿਹਦੇ ਕੋਲ ਲਿਆਂਦੀ ਨਾ ਵੀਰ ਕੋਲ। ਤੋਹਫਾ ਹੀ ਲਿਆਂਦਾ ਉਹਦੇ ਕੋਲ।
ਲੋਹੜੀ ਦਾ ਤੋਹਫਾ ਹੀ ਹੈ ਕਿ?
ਹਾਂ, ਉਹ ਚਲ ਗਿਆ ਬਾਹਰ, ਉਹਨੇ ਪਹਿਲੋਂ ਆਪ ਬਾਹਰ ਹੀ ਫੈਮਿਲੀ ਉਹਨਾਂ ਦੀ।
ਅੱਛਾ।
ਆਪ ਵੀ ਚਲ ਗਏ ਕੱਲ ਪਰਸੋਂ ਬਾਹਰ ਹੀ ਹੁਣ ਉਹ।
ਠੀਕ ਆ।
ਉਹਨਾਂ ਕੋਲ ਲਈ ਮੱਝ ਤੇ ਉਹਨਾਂ ਰੱਖੀ ਬੜੇ ਸ਼ੌਂਕ ਨਾਲ ਹੀ, ਪਰ ਚਲੋ ਲੈਂਤੀ ਹੁਣ।
ਮਗਰ ਵੀ ਕੱਟੀ?
ਬੂਰੀ ਕੱਟੀ।
ਚਲੋ ਪਹਿਲਾਂ ਆਹ ਝੋਟੀ ਵਿਖਾ ਦਈਏ। ਸੋਹਣਾ ਸਿੰਗ ਹੈ ਜਿਹੜਾ ਇਹਦਾ। ਦੱਸੀਏ ਵੀਰ ਜੀ ਇਹਦੇ ਬਾਰੇ ਆਪਾਂ।
ਦੇਖੋ ਵੀਰ ਜੀ, 7 ਕਿਲੋ ਦੁੱਧ ਜੇ।
ਅੱਛਾ।
ਆਪਾਂ 6.5 ਕਿਲੋ ਦੀ ਗਰੰਟੀ ਦਵਾਂਗੇ।
ਠੀਕ ਆ।
ਲੀਟਰ ਵਾਲਾ।
ਠੀਕ ਆ।
ਤੇ ਇਹਨੂੰ ਸੂਈ ਨੂੰ ਕੋਈ ਮਹੀਨੇ ਤੋਂ ਡੇਢ ਮਹੀਨੇ ਅੰਦਰ ਬਾਹਰ ਜੇ।
ਅੱਛਾ।
ਬਾਹਰ ਨਹੀਂ ਹੋਇਆ, ਡੇਢ ਤੋਂ ਅੰਦਰ ਹੀ ਹੈ ਮਹੀਨੇ ਤੋਂ।
ਠੀਕ ਹੈ, ਤੇ 7 ਕਿਲੋ ਦੁੱਧ ਹੈਗਾ ਪੱਕਾ?
ਪੱਕਾ।
ਤੋਰੋ ਹਾਂ ਫਿਰ ਇਹਨੂੰ।
ਪਹਿਲਾ ਸੂਆ ਜੇ।
ਮਿਲਦੀ ਕਿੱਦਾਂ ਜੇ?
ਮਿਲਦੀ ਤੁਹਾਨੂੰ ਹੁਣੇ ਚੈੱਕ ਕਰਾ ਦਈਏ ਆਪਾਂ, ਮਿਲਦੀ ਕਿੱਦਾਂ। ਆਹ ਵੇਖੋ। ਮਿਲਦੀ ਬਸ ਇਦਾਂ, ਆਪਾਂ ਮਾਲ ਹੀ ਉਹ ਲੈਣਾ ਤੇ।
ਅੱਛਾ।
ਪੁੱਤ, ਆਹ ਵੇਖੋ।
ਪਾਣੀ ਤੇ ਮਿਲ ਪੈਂਦੀਆਂ ਜਿਹੜੀਆਂ।
ਡੰਗਰ ਹੀ ਆਪਾਂ ਸੀਲ ਲੈਣੇ ਪਹਿਲਾਂ ਝੋਟੀਆਂ।
ਠੀਕ ਆ।
ਆਹ ਵੇਖੋ, ਇਹ ਲੱਤ ਨਹੀਂ ਚੁੱਕਣੀ ਤੇ।
ਠੀਕ ਹੈ ਜੀ।
ਆਹ ਲਓ, ਇਹਨਾਂ ਰੱਸਾ ਸੁੱਟ ਕੇ ਵੀ।
ਅੱਛਾ।
ਹਾਂ।
ਠੀਕ ਹੈ।
ਡੰਗਰ ਹੀ ਆਪਾਂ ਸੀਲ ਲੈਣਾ ਵੀਰ ਜੀ, ਲੱਤ ਮਾਰੇ।
ਚਲੋ ਥਣ ਦਿਖਾ ਦਈਏ ਤੇ ਇੱਕ ਵਾਰੀ।
ਹਾਂ, ਆਹ ਵੇਖੋ। ਜਿੱਦਾਂ ਮਰਜ਼ੀ ਖਾਓ।
ਆਹ ਦੇਖ ਸਕਦੇ, ਥਣ ਵੀ ਇਹਦੇ ਲਾਗੇ ਤੋਂ। ਲੈ ਜਾ ਵੀਰ ਜੀ।
ਪਹਿਲਾ ਸੂਆ ਜੇ।
ਠੀਕ ਹੈ।
ਥਣ ਵੇਖੋ ਕਿਹੜਾ ਲੰਮਾ ਲੱਗਾ ਜੀ ਗਾੜੀ। ਹੁਣ ਵੇਖੋ ਤੁਹਾਨੂੰ।
ਲੈ ਜਾ। 7 ਕਿਲੋ ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ ਕਹਿੰਦੇ ਕਿ 6.5 ਕਿਲੋ ਜਿਹੜਾ ਕਹਿੰਦੇ ਹੋਊਗਾ।
6.5 ਕਿਲੋ ਵੀਰ ਜੀ ਹੋਊਗਾ। ਪਰ ਵੰਡ ਵੁੰਡ ਭਾਵੇਂ ਵੱਧ ਜੂਗੀ, ਤੁਹਾਨੂੰ ਪਤਾ ਵੰਡ ਵੁੰਡ ਤੇ ਕੋਈ ਠੰਡ ਬੜੀ ਹੈ, ਠੰਡ ਦਾ ਲੰਗਰ ਹਰ ਘਰੇ ਆ।
ਠੀਕ ਆ।
ਹਾਂ।
ਤੇ ਇਹਦਾ ਮੁੱਲ?
ਇਹ ਦੇ ਦਾਂਗੇ ਭਾਈ 47,000 ਦੀ।
47,000 ਦੀ।
ਹਾਂ।
ਕਰਨਾ ਮਾਣ ਤਾਣ ਮੌਕੇ ਤੇ ਹੋਰ?
46 ਦੀ ਭਾਈ ਦੇ ਦਾਂਗੇ।
ਅੱਛਾ।
ਹਾਂ, ਪਰ ਵੰਡ ਵੁੰਡ ਭਾਵੇਂ ਝੋਟੀ ਵਧੂਗੀ ਦੁੱਧੋਂ ਇਹ।
ਠੀਕ ਹੈ ਜੀ।
ਸਾਫ ਹੈ, ਸੀਲ ਬੜੀ ਪਰੇ।
ਚਲੋ ਕੋਈ ਫੋਨ ਲਾਵੇ ਮੌਕੇ ਤੇ, ਹਨਾ। ਤੇ ਹੁਣ ਵਿਖਾਈਏ ਫਿਰ ਬੂਰੀ ਵੀ।
ਬੂਰੀ।
ਕਿੰਨੇ ਚਿਰ ਦੀ ਚੈੱਕ ਪਾਸ
ਜੀ? ਚੈੱਕ ਆਪਾਂ ਕਰਾਤੀ ਹੈ, ਇਹ ਨਹੀਂ ਆਪਾਂ ਦੱਸਾਂ ਕਿਉਂ, ਹੁਣ ਕਈ ਵੀ ਦੂਰੋਂ ਆਉਣ, ਮੁੜ ਕੇ ਕੰਮ ਗਲਤ, ਅਸੀਂ ਚੈੱਕ ਕਰਾ ਕੇ ਹੋਰ ਆਪਾਂ ਚੈੱਕ ਆਪਾਂ ਕਰਾਤੀ ਆ।
ਅੱਛਾ, ਅੱਜ ਹੀ ਕਰਾਈ ਚੈੱਕ?
ਅੱਜ ਹੀ ਕਰਾਈ ਆ।
ਅੱਛਾ।
ਟੀਕਾ ਠੰਡਾ ਲਵਾਤਾ ਇਹਨੂੰ।
ਠੀਕ ਆ।
4 ਮਹੀਨੇ ਚੈੱਕ ਪਾਸ ਜੇ।
ਅੱਛਾ।
ਪੰਜਵਾਂ ਇਹਨੂੰ ਲੱਗਣਾ ਜੀ ਹੁਣ।
ਠੀਕ ਆ।
ਹਾਂ।
ਤੇ ਦੁੱਧ ਕਿੰਨਾ ਚਿਰ?
ਪੰਜਵਾਂ ਇਹਨੂੰ ਲੱਗ ਜਾਣਾ ਕੋਈ 15-16 ਤਰੀਕ ਲੱਗ ਜਾਗੇ।
ਬਾਕੀ ਆਹ ਦੇਖ ਸਕਦੇ ਜੇ, ਨਿਸ਼ਾਨੀਆਂ ਜੇ।
16-17 ਤਰੀਕ ਨੂੰ ਪੰਜਵਾਂ ਮਹੀਨਾ ਲੱਗਣਾ ਜਿਹਨੂੰ ਹੋਏ।
ਠੀਕ ਹੈ।
ਹਾਂਜੀ।
ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਨੇ ਵੀਰ ਜੀ, ਜਿਹਦੇ ਕੋਲ ਵੀਰ ਕੋਲ ਲਈ, ਬੰਦਾ ਵਧੀਆ ਇਮਾਨਦਾਰ ਹੈ ਉਹ ਵੀ।
ਅੱਛਾ।
16-17 ਕਿਲੋ ਦੁੱਧ ਸੱਜਰ ਨੇ ਭਰਿਆ ਇਹਨੇ।
ਅੱਛਾ, ਠੀਕ ਆ।
16-17 ਕਿਲੋ ਸੱਜਰ ਨੇ ਦੁੱਧ ਭਰਿਆ ਜੀ। ਹਾਂ, ਪਿਓਰ ਨੀਲੀ ਦੀ ਛਾੜੀ ਵੇਖੋ ਸਾਰੀ
ਤੇ ਮਗਰ ਕੱਟੀ ਵੀ ਜਿਹੜੀ ਮਗਰ ਆ ਦੇਖ ਸਕਦੇ, ਸਿੰਗ ਵੀ ਜਿਹੜਾ ਕੁੰਡਾ ਕਰਨ ਦੀ ਹੁਣ ਤੋਂ ਹੀ ਕੱਟੀ।
ਕੱਟੀ ਵੇਖੋ ਕਿੰਨੀ ਛੋਟੀ ਦੀ ਹੈ।
ਬੂਰੀ ਕੱਟੀ ਆ, ਕਾਫੀ ਸੋਹਣੀ ਕੱਟੀ ਆ ਜਿਹੜੀ ਮਗਰ ਪਲੀ ਪਲੋਸੀ ਕੱਟੀ ਆ। ਤੇ ਆਪ ਵੀ ਮੱਝ ਪੂਰੇ ਭਾਰੇ ਪੱਲੇ ਦੀ ਮੱਝ ਆ ਜਿਹੜੀ।
ਮੱਝ ਵੇਖੋ ਕੱਦ ਵਜਣਾ ਵੱਡੀ ਭਾਜੀ, ਸਾਰੀ ਨੀਲੀ ਦੀ ਵੇਖ ਲਓ ਪਿੱਛੋਂ ਤੱਕ।
ਬਾਕੀ ਪੈਰ ਵੀ ਇਹਦੇ ਚਿੱਟੇ ਆ, ਬਾਕੀ ਨਵਾਈ ਨਵੂਈ ਨਹੀਂ, ਉਹਦੇ ਕਰਕੇ ਪੂਰੇ ਦੇਖਣ ਨਹੀਂ ਦੇ ਨਾ ਦੇਖ ਸਕਦੇ ਜੀ।
ਆਹ ਵੇਖੋ, ਇੱਧਰ ਵੇਖੋ, ਸਾਰੀ ਨੀਲੀ ਦੀ ਹੈ। ਪੂਛ ਵੇਖੋ ਪੈਰਾਂ 'ਚ ਖੈਣ ਦੀ, ਜਿੱਧਰ ਵੇਖੋ ਥੱਲੇ ਪੂਛ ਲੱਗਣ ਦੀ ਜੀ, ਵੇਖ ਲਓ।
ਤੇ ਪਿੱਠ ਠੀਕ ਆ,
ਮੂੰਹ ਦੇ ਦਾਗ ਵੀ ਹੈਗਾ ਵੇਖੋ,
ਲੈ ਜੀ।
ਥਣ ਵੇਖੋ।
ਆਹ ਦੇਖ ਸਕਦੇ, ਥਣ ਤੁਹਾਨੂੰ ਲਾਗੇ ਤੋਂ ਦਿਖਾਈਏ, ਕਾਫੀ ਪਿਆਰਾ ਥਣ ਹੈ ਜਿਹੜਾ ਇਹਦੇ ਕੋਲ। ਤੇ ਮਿਲਦੀ ਕੱਟੀ ਤੇ ਜੇ ਭਾਜੀ? ਮਿਲਦੀ ਭਾਜੀ ਦੋਵੇਂ ਟਾਈਮ ਕੱਟੀ ਤੇ ਜੇ?
ਵੀਰ ਜੀ ਕੱਟੀ ਜੇ ਮਿਲਦੀ ਜੇ।
ਅੱਛਾ, ਦੋਵੇਂ ਟਾਈਮ ਕੱਟੀ।
ਹਾਂ, ਉਹ ਕਈ ਵਾਰ ਆਂਦੇ ਸੀ ਅੱਠੀ ਵਾਰੀ ਚੋ ਲੈਂਦੇ ਆ ਤੇ ਤੁਹਾਨੂੰ ਪਤਾ ਤਗੜੇ ਬੰਦੇ ਤਗੜੇ ਕੰਮ, ਕਈ ਵਾਰ ਦੋਵੇਂ ਟਾਈਮ ਚੋ ਲੈਂਦੇ ਆ।
ਅੱਛਾ, ਤੇ ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ ਵੀ ਜੇ ਕੋ 5 ਕਿਲੋ ਤੇ ਪਰ ਹੈ 9 ਕਿਲੋ 10 ਕਿਲੋ ਵਰਗਾ ਜੀ।
ਅੱਛਾ, ਸੰਘਣਾ ਦੁੱਧ।
ਇਹਦਾ 9-5 ਸੈਂਪਲ ਆਉਂਦਾ ਇਹਦਾ।
ਅੱਛਾ, ਠੀਕ ਆ।
ਹਾਂ,
ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ ਭਾਜੀ ਜੇ ਤਾਂ ਆਪਾਂ ਦਵਾਂ ਕੱਟੀ ਨਾਲ, ਫਿਰ ਕੱਟੀ ਦੇ ਨਾਲ ਦਵਾਂਗੇ 56,000 ਦੀ।
ਅੱਛਾ। ਅੱਛਾ।
ਮੇਰਾ ਵੀ 54 52 53 ਦੇ ਫੋਨ ਲਾਵੇ ਨਾਲ, ਉਹਦਾ ਫੋਨ ਕਰੇ ਪਰ ਫੋਨ ਮੈਂ ਬਾਰੇ ਨਾ ਕਰੇ, ਦੂਜੀਆਂ ਬਾਰੇ ਪੁੱਛ ਲਏ ਉਹਨਾਂ ਬਾਰੇ, ਗਾਈਆਂ ਬਾਰੇ।
ਅੱਛਾ। ਅੱਛਾ। ਅੱਛਾ।
ਤੇ ਜੇ ਕੱਟੀ ਨਾਲ ਦੇਵਾਂਗੇ ਫਿਰ ਦੇਣੀ 56 ਦੀ, ਕੱਟੀ ਤੋਂ ਬਿਨਾਂ ਦੇਵਾਂਗੇ 50,000 ਦੀ।
ਅੱਛਾ। ਅੱਛਾ, ਕੱਟੀ ਤੋਂ ਬਿਨਾਂ 50 ਦੀ ਤੇ ਕੱਟੀ ਦੇ ਨਾਲ 56 ਦੀ।
ਹਾਂ ਹਾਂ, ਲੈ ਕਿਉਂ ਕੱਟੀ ਵੀ ਮਿਲਦੀ ਕੱਟੀ, ਪਰ ਕੱਟੀ ਮੇਰੇ ਕੋਲ ਬੰਦੇ ਮੰਗਣ ਦੇ ਸ਼ੌਂਕ ਵਾਲੇ, ਜਿੰਨਾ ਸ਼ੌਂਕ ਨਾਲ ਪਾਲਣੀ ਨਾ ਕੱਟੀ, ਉਹ ਬੰਦੇ ਮੈਨੂੰ 6000 ਵੀ ਲਾ ਗਏ ਰਾਤੀ, 7000 ਵੀ ਮੈਨੂੰ ਕਹਿੰਦੇ ਸੀ, ਪਰ ਮੈਂ ਕੱਟੀ ਕਰਦੀ ਬੜਾ ਮੱਝ।
ਪਰ ਇਹ ਹੈ ਕਿ ਮਿਲਦੀ ਤੇ ਕੱਟੀ ਤੇ ਹੀ ਆ ਦੋਵੇਂ ਟਾਈਮ। ਅੱਛਾ, ਠੀਕ ਆ। ਅੱਛਾ। ਅੱਛਾ, ਠੀਕ ਹੈ।
ਹਾਂ, ਲੈ ਕਿ ਜੇ ਆਪਾਂ
ਇਹ ਆ ਕਿ ਉਹ ਅਗਲੇ ਦੀ ਮਰਜ਼ੀ ਖੜਨ ਵਾਲੇ ਦੀ, ਜੇ ਕੱਟੀ ਛੱਡਣੀ ਤਾਂ ਛੱਡ ਦੇ।
ਵੀਰ ਜੀ ਗੱਲ ਇਹ ਆ, 50,000 ਤੋਂ 49 ਦੀ ਮੱਝ ਹੀ ਹੋਣੀ ਤੇ 56 ਚੋਂ 54 ਦੀ ਮੱਝ ਨਹੀਂ ਕੱਟੀ ਨਾਲ।
ਅੱਛਾ। ਅੱਛਾ, ਕੱਟੀ ਦੇ ਨਾਲ।
ਦੁੱਧ 16-17 ਕਿਲੋ ਵਾਲੀ ਮੱਝ ਭਾਈ ਦੁੱਧ ਵਾਲੀ ਆ।
ਕੱਟੀ ਆ ਕੱਦ ਕੱਟੀ ਵੀ ਪੂਰੀ ਹੱਡੇ ਪੈਰਾਂ ਦੀ ਖੁੱਲੀ ਹੈ, ਕੱਦ ਕਾਠ ਵਾਲੀ ਹੈ ਜਿਹੜੀ ਕੱਟੀ।
ਹਾਂ, ਪੂਰੀ ਵਧੀਆ ਵੇਖੋ ਭਾਜੀ, ਪੂਛ ਵੇਖੋ ਮੱਝ ਦੀ, ਥੱਲੇ ਖੈਣ ਦੀ ਸਾਰੀ, ਥਾਣ ਵੇਖੋ ਕਿੱਦਾਂ ਚੋਟੀ ਲੱਗਾ, ਸਾਰੀ ਚੀਜ਼ ਵਧੀਆ, ਕੋਈ ਭੂਰ ਛੱਟਾ ਕੋਈ ਥਾਣ ਘਾਟ ਵਾਧਾ ਜ਼ਿੰਮੇਵਾਰੀ ਆਪਣੀ ਆ।
ਥਣ ਠੀਕ ਹੈ ਜੀ, ਠੀਕ ਹੈ। ਚਲੋ ਹੁਣ ਗਾਵਾਂ ਦਿਖਾ ਦਈਏ। ਹੁਣ ਜਿਹੜੀ ਆਹ ਵਾਲੀ ਗਾਂ ਤੁਹਾਨੂੰ ਵਿਖਾਉਣੀ ਹੈ।
ਇਹ ਕੋ ਵੀਰ ਜੀ ਆਪਣੀ ਵੀਡੀਓ ਪਈ ਆ, ਬੱਚੇ ਸਮੇਤ ਆਪਣੇ ਕੋਲ ਵੀਡੀਓ ਹੈਗੀ ਇਹਦੀ।
ਅੱਛਾ, ਠੀਕ ਆ।
ਕੋਈ ਵੀਰ ਮੈਨੂੰ ਜਿਹੜਾ ਲਊਗਾ WhatsApp ਕਰੇ, ਆਪਾਂ ਵੀਡੀਓ ਪਾ ਦਾਂਗੇ ਜੀ।
ਅੱਛਾ, ਠੀਕ ਆ।
ਬੱਚੇ ਦੀ ਸੂਈ ਨੂੰ 15 ਤੋਂ ਅੱਜ 20 ਦਿਨ ਹੋ ਗਏ ਆ, ਬੱਚੇ ਦੀ ਵੀਡੀਓ ਪਾਵਾਂਗੇ, ਇਹੋ ਰੰਗ ਦਾ ਬੱਚਾ ਲਾਲ।
ਅੱਛਾ, ਤੇ ਦੁੱਧ ਕਿੰਨਾ?
ਦੁੱਧ ਕੋਲ ਹੈਗਾ ਜੀ, ਮਤਲਬ ਬੱਚੇ ਮਰੇ ਨੂੰ 4 ਦਿਨ ਹੋ ਗਏ ਜੀ, ਜਿੰਨਾ ਕੋਲ ਲਈ ਆਪਾਂ ਉਹਨਾਂ ਦੇ ਘਰ ਦੀ ਵੀਡੀਓ ਸਾਡੇ ਕੋਲ ਪਈ ਬਣੀ।
ਅੱਛਾ, ਠੀਕ ਆ।
ਦੁੱਧ ਕੋਲ ਹੋਊਗਾ 13 ਕਿਲੋ, ਠੰਡਾ ਪਾਣੀ ਵਰਗਾ, ਪਰ ਆਪਾਂ 12 ਕਿਲੋ ਦਵਾਂਗੇ ਜੀ, 12 ਤੋਂ 11.5 11 ਨਹੀਂ ਹੋਊਗਾ।
ਅੱਛਾ, ਠੀਕ ਆ। ਤੇ ਦੁੱਧ ਵੀ ਸੰਘਣਾ।
ਸੰਘਣਾ ਵੰਗਾ ਪਾ ਕੇ, ਵੰਗਾ ਪਾਓ ਬੜਾ ਭਾੜਾ ਫੜੋ ਗਾੜੀ ਠੰਡੀ ਵੰਗਾ ਪਾ ਕੇ ਚੋਈ ਹੁੰਦਾ ਘਰ।
ਉਹ ਤਰ੍ਹਾਂ ਠੰਡੀ ਧੀਰੀ ਆ। ਠੀਕ ਆ।
ਵੀਡੀਓ ਬੱਚੇ ਦੀ ਆਪਾਂ ਵੀਡੀਓ ਸੌਦਾ ਬਾਅਦ ਕਰੇ, ਪਹਿਲਾਂ ਸਾਡੇ ਕੋਲ ਬੱਚੇ ਦੀ ਵੀਡੀਓ ਗਾਂ ਦੇ ਸਮੇਂ ਵੀਡੀਓ ਪਾ ਲਈ ਸਾਡੇ ਕੋਲ।
ਅੱਛਾ, ਠੀਕ ਹੈ ਜੀ।
ਹਾਂ,
ਬਾਕੀ ਮੌਸਮ ਠੰਡਾ ਵਾ, ਠੰਡ ਠੁੰਡ ਕਰਕੇ ਬੱਚੇ ਜਿਹੜੇ ਕਈ ਵਾਰੀ ਹੋ ਜਾਂਦੇ ਆ ਉੱਪਰ ਥੱਲੇ। ਬਾਕੀ ਥਣ ਬੜਾ ਚੰਗਾ ਲੱਗਾ ਇਹਦੇ। 12 ਲੀਟਰ ਪੱਕਾ ਦੁੱਧ ਜਿਹੜਾ ਕਹਿੰਦੇ ਕਿ ਹੁਣ।
ਭਾਜੀ ਵੱਧ ਹੋਊਗਾ ਜੇ ਹੁਣ ਵੀ ਚੰਗੀ ਸੇਵਾ ਕਰੂ ਨਾ ਦੁੱਧ ਫਿਰ 15-16 ਕਿਲੋ ਚੱਲ ਜਾਣਾ ਨੇ, 15-16 ਕਿਲੋ ਜਾਊਗੀ।
ਅੱਛਾ, ਠੀਕ ਹੈ।
ਤੇ ਵੇਖੋ ਥਣ ਭਾਂਡਾ ਫੜ।
ਬਾਕੀ ਥਣ ਕਾਫੀ ਚੰਗਾ ਜਿਹੜਾ ਇਹਦੇ 'ਚ।
ਇਹਦਾ ਭਾਜੀ ਜਿਹਦੇ ਕੋਲ ਲਈ ਵੀਰ ਕੋ 5 ਤੋਂ ਵੱਧ ਸੈਂਪਲ ਆਉਂਦਾ ਇਹਦਾ, 5 ਤੋਂ ਵੱਧ ਸੈਂਪਲ ਡੇਰੀ ਦੇ ਦੁੱਧ ਪਾਉਂਦਾ ਨਾ ਉਹ, 5 ਤੋਂ ਵੱਧ ਸੈਂਪਲ ਆਉਂਦਾ ਇਹਦਾ।
ਅੱਛਾ, ਠੀਕ ਆ। ਤੇ ਇਹਦਾ ਮੁੱਲ
ਇਹਦਾ ਭਾਜੀ ਮੁੱਲ 28,000 ਜੀ।
28,000 ਵਿੱਚ ਮਾਨਤਾਨ।
ਹਾਂ, 27,000 ਦੀ ਹਾਂ ਨਾ ਦੇ ਦੋ ਡੰਗ ਭਾਵੇਂ ਸਾਡੇ ਘਰ ਚੋਖੜੇ 12 ਤੋਂ 13 ਕਿਲੋ ਦੁੱਧ ਲੈ ਜੀ, ਨਹੀਂ ਰਹਿਣ ਦੇ।
ਅੱਛਾ, ਤੇ ਦੁੱਧ ਵੀ ਸੰਘਣਾ।
ਹਾਂ, ਬੰਗਾ ਪਾ ਕੇ ਬਾਲਟੀ ਥੱਲੇ ਰੱਖੇ ਜੋ ਵੱਲ ਲੱਤ ਮਾਰੇ ਹਿੱਲੇ, ਆਪਣੀ ਗਰੰਟੀ ਉਹਦੀ।
ਠੀਕ ਹੈ ਜੀ।
ਹਾਂ, ਇਹ ਸੂਈ ਜੇ ਕੱਲ ਦੀ ਆ ਵੇਖੋ, ਕੱਲ ਦੀ ਸੂਈ ਹੈ ਜੀ, ਆ ਵੇਖੋ।
ਤੇ ਹੁਣ ਇੱਕ ਗਾਂ, ਇਹ ਬੜੀ ਵੱਡੀ ਜੇ। ਠੀਕ ਹੈ, ਬਿਲਕੁਲ ਛੋਟੇ ਜਿਹੇ ਕੱਦ ਦੀ ਗਾਂ ਵਾ ਜਿਹੜੀ ਜੇ ਕਈਆਂ ਵੇ।
ਹਾਂ ਹਾਂ ਵੀਰ ਆਪਣਾ ਹਿਸਾਬ ਕਿਤਾਬ ਲਾ ਕੇ ਕੋਈ ਲਵੇ, ਮੁੜ ਕੇ ਇੱਥੇ ਆ ਕੇ ਕਈ ਵੀਰ ਕਹਿੰਦੇ ਨੇ ਭਾਜੀ ਵੱਡੀ ਨਹੀਂ ਹੈ ਨਿੱਕੀ ਆ, ਆਪਣੇ ਹਿਸਾਬ ਦੇ ਨਾਲ ਲਵੇ, ਮੇਰੇ ਇੱਥੇ ਆਉਂਦੀ ਲਾ ਲਓ ਹਿਸਾਬ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ।
ਆਹੋ ਆ ਛੋਟੀ ਦਾ ਕਿਉਂ ਕਈ ਵੀਰ ਹੁਣ ਦੂਰੋਂ ਕੋਈ ਗੱਡੀ ਲੈ ਕੇ ਆਵੇ, ਇੱਥੇ ਆਣ ਕਵੇ ਨਿੱਕੀ ਆ ਵੱਡੀ ਆ, ਆਪਣਾ ਹਿਸਾਬ ਕਿਤਾਬ ਲਾ ਕੇ ਸਾਈ ਪਾਵੇ ਤੇ ਫੇਰ ਹੀ ਆਵੇ ਗੱਡੀ ਲੈ ਕੇ।
ਛੋਟੀ ਆ ਜਿਹੜੀ। ਠੀਕ ਆ, ਹਾਂਜੀ ਹਾਂਜੀ, ਠੀਕ ਹੈ। ਤੇ ਮਗਰ ਇਹਦੇ ਵੱਛੀ ਹੈ ਨਾੜੇ ਜਿਹੜਾ ਨਾਲ ਆ, ਤਾਜੀ ਸੂਈ ਹੈ ਜਿਹੜੀ।
ਵੱਛੀ ਨਾੜੂ ਨਾਲ ਜੇ ਆਵੋ ਇਹ। ਹਾਂ, ਵੱਛੀ ਮਗਰ ਜੇ, ਵੱਛੀ ਵੀ ਜਰਸੀ ਜੇ।
ਚਲੋ ਤੋਰੀਏ ਹੈ ਕਰੀ ਨਾ।
ਇਹਨੂੰ ਤੋੜ ਦਿੰਦੇ ਆ। ਇਹ ਲਾਉਣ ਲੱਗਾ ਪੈਰ ਹੈ ਕੋਲ ਛਾਲ ਮਾਰੀ ਤੇ ਕੁੜੀ ਵੀ ਪੈਰ ਨੂੰ ਮੜਿਆ ਨਾ ਅਗਲੇ ਬੰਨੇ ਮੜਿਆ ਵਿੱਚ ਜੀ ਤੇ ਡਾਲੇ ਦੇ ਪੈਰ ਜਿਹਾ ਆਹ ਮੜਿਆ ਜਾਵੇ ਉਹ ਆਹ ਪੈਰਾਂ ਵਿੱਚ ਮੜਿਆ ਇੱਕ ਮਰੋੜਾ ਇੱਥੇ ਲੱਗ ਗਿਆ ਮੜਿਆ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਪੈਰ ਡਿੱਗੀ ਜਾ ਵੀ ਭੱਜ ਗਈ ਉਤਰਨ ਛਾਲ ਮਾਰ ਕੇ ਹੋ ਜੂ ਸਿਰ ਨੂੰ ਠੀਕ ਤੇਰੀ। ਆ ਜਾ ਆ ਵੇਖੋ, ਉਹਦਾ ਕੋਈ ਗੱਲ ਨਹੀਂ ਹੈਗੀ, ਮਾੜਾ ਜਿਹਾ ਦੱਬਦੀ ਫਿਰ।
ਕਈ ਵਾਰੀ ਲਾਉਣ ਚੜਾਉਣ ਲੱਗਿਆ ਕਈ ਵਾਧੇ ਘਾਟੇ ਹੋ ਜਾਂਦੇ।
ਉਹਦੇ ਪਹਿਲੇ ਮੈਂ ਵੱਡੀ ਆ ਛਾਲ ਵੱਡੀ ਮਾਰ,
ਬਾਕੀ ਕੀ ਕਹਿਣ ਲੱਗੇ?
ਉਹਦੇ ਪਹਿਲੇ ਹੈ ਵੱਡੀ ਛਾਲ ਵੱਡੀ ਮਾਰਨ ਲੱਗੀ, ਉਹ ਪੈਰ ਤਿਲਕ ਗਿਆ ਗਾੜੀਓ ਡਾਲੇ ਤੋਂ।
ਅੱਛਾ, ਠੀਕ ਠੀਕ ਹੈ,
ਮਾੜਾ ਜਿਹਾ ਮੈਂ ਕਿਹਾ ਮੈਂ ਉਦਾਂ ਹੀ ਕਿਤੇ ਛਿਲਿਆ ਜਿਹਾ ਗਿਆ ਮਾੜਾ ਜਿਹਾ।
ਠੀਕ ਹੈ। ਤੇ ਆਹ ਥਣ ਉਸ ਤਰ੍ਹਾਂ ਦੇਖ ਸਕਦੇ, ਥਣ ਪ੍ਰੋਪਰ ਹੱਥ ਚ ਆਉਣ ਵਾਲਾ ਜਿਹੜਾ ਹੈਗਾ।
ਹਾਂ ਆ ਵੇਖੋ ਮਗਰੋਂ ਵੀਰ ਜੀ, ਇਹਦੀਆਂ ਮੈਂ ਗਰੰਟੀਆਂ ਕੋਈ ਨਹੀਂ ਦੇ ਸਕਦਾ।
ਕਿੰਨੇ ਕ ਦੁੱਧ ਵਾਲੀ ਜੇ ਵੀਰ ਜੀ, ਕਿੰਨਾ ਕੁ ਤੇਜ਼ ਆ? ਅੱਛਾ
ਪਹਿਲਾ ਸੂਆ ਮੈਂ ਵੀ ਇੱਕ ਪੈਸੇ ਬਦਲੇ ਇਹਦੀਆਂ ਗਰੰਟੀਆਂ ਚੁੱਕੀ ਜਾਵਾਂ ਵੀਰ ਜੀ ਨੇ 10 ਕਿਲੋ ਕਰਨਾ 12 ਕਿਲੋ ਕਰਨਾ, ਪੈਸੇ ਤੇ ਕਈ ਆਏ ਤੇ ਕਈ ਜਾਂਦੇ ਹੁੰਦੇ ਰਹਿੰਦੇ ਆ।
ਅੱਛਾ ਅੱਛਾ, ਠੀਕ ਆ।
ਸਾਨੂੰ ਨਹੀਂ ਪਤਾ ਨਹੀਂ 8 ਕਿਲੋ ਕਰਨਾ 9 ਕਿਲੋ ਕਰਨਾ 10 ਕਿਲੋ ਕਰਨਾ ਤੇ ਪਤਾ ਨਹੀਂ 6 ਕਿਲੋ ਤੇ ਰੁਕੀ ਜਾਣਾ ਵਾ।
ਅੱਛਾ, ਹੁਣ ਕਿੰਨਾ ਕੁ ਬੋਲਾ ਇਹਦੇ ਕੋਲ?
ਸਿੱਧੀਆਂ ਗੱਲਾਂ ਭਾਜੀ, ਇਹ ਕਿੰਨੀ ਕੁ ਰਕਮ ਆ? ਅਸੀਂ ਇਹਦੇ ਬਦਲੇ ਭੈਣ ਵੱਡੇ ਡੰਗਰ ਨੂੰ ਡੰਡ ਲਾ ਕੇ ਬਹਿ ਜਾਈਏ, ਆਖਰ ਸੋਨੂੰ ਭਾਈ ਝੂਠ ਹੀ ਮਾਰੀ ਜਾਂਦੇ ਆ।
ਠੀਕ ਹੈ। ਅੱਛਾ,
ਪਹਿਲਾ ਸੂਆ ਸਾਨੂੰ ਨਹੀਂ ਪਤਾ ਨਾ ਇਹਦਾ ਕਿ ਕਿੰਨਾ ਕਰਨਾ ਕਿੰਨਾ ਨਹੀਂ ਕਰਨਾ।
ਨਹੀਂ ਉਸ ਤਰ੍ਹਾਂ ਹੁਣ ਬੋਲਾ ਕਿੰਨਾ ਕੁ ਹੋਊਗਾ?
4-5 ਕਿਲੋ ਬੋਲਾ ਗਏ, 5 ਕਿਲੋ।
ਅੱਛਾ, ਤੇ ਇਹਦਾ ਮੁੱਲ?
ਹਾਂ, ਚਾਰੂ ਕਿਲੋ ਇਹਦੇ ਪੱਠੇ ਸਾਂਭਣ ਵਾਲੀ ਹੈ, ਦੇਖੋ ਉਹਦੇ ਵੇਖੋ ਸਹੀ ਤੂੜੀ ਖਾਈ ਜਾਂਦੀ ਜੇ।
ਹਾਂਜੀ ਹਾਂਜੀ,
ਇਹਨੂੰ ਸੇਵਾ ਸੁਵਾ ਚੰਗੀ ਕਰੂ ਫਿਰ ਭਾਵੇਂ ਦੁੱਧ ਚਲੋ 10 ਕਿਲੋ ਵੀ ਕਰ ਜੇ।
ਠੀਕ ਹੈ। ਤੇ ਮੁੱਲ
ਮੁੱਲ ਹਾਂ ਨਹੀਂ ਦੇ ਦਈਏ 16.5 ਦੀ।
16,500 ਦੀ ਕਰਨਾ ਵਿੱਚ ਮਨ।
ਸਹੀ ਗੱਲ ਭਾਜੀ, ਰੋਜ਼ 300 ਰੁਪਏ ਦੁੱਧ ਦਵੇ ਨਾ, ਇਹ 200 ਦਾ ਵੀ ਦਵੇ ਤੇ 2 ਮਹੀਨੇ ਦੇ ਪੈਸੇ ਪੂਰੇ ਹੋ ਜਾਂਦੇ, ਕਿੰਨੀ ਕੁ ਵੱਡੀ ਗੱਲ ਆ।
ਹਾਂਜੀ, ਠੀਕ ਹੈ।
ਸਾਰਾ ਗਰਮੀਆਂ ਦੁੱਧ ਵੀ ਦੇਈ ਜਾਣਾ, ਸਿਆਲ ਵੀ।
ਚਲੋ 16 ਤੇ ਪੂਰਾ ਕਰੋਗੇ ਹੀ।
16 ਕਰਦੀ ਪੂਰਾ।
ਆਹੋ।
16 ਚ ਛੋਟ ਛੂੜੀ ਹੋਣੀ ਇਹ ਚੋਂ। ਕੋਈ ਕਹਿ ਲਿਆ ਵੱਛੀ ਮਗਰ ਜੇ ਵੇਖੋ ਨਾੜੂ ਵੀ ਨਾਲ ਆ, ਉਹ ਵੇਖੋ ਨਾੜੂ।
ਠੀਕ ਹੈ। ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ।
ਵੀਰ ਜੀ ਇਹ ਹੈਗੀ ਛੋਟੀ ਆ ਜਾਂ ਵੱਡੀ ਆ, ਇੱਥੇ ਮੇਰਾ ਵੀਰ ਹੁਣ ਗੱਡੀ ਲੈ ਕੇ ਆਵੇ, ਆਖੇ ਵੀਰ ਜੀ ਇਹ ਨਿੱਕੀ ਆ, ਉਹ ਹੈਗੀ ਆ, ਬੜਾ ਪੈਰ ਆ ਥੋੜਾ ਵੀ ਇੱਥੇ ਲਾਉਣ ਲੱਗਾ ਦੱਬਦੀ ਆ, ਉਹ ਵੀ ਆਪਾਂ ਦੱਸਣ ਦੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੈ ਛੋਟੀ ਜੇ, ਕੱਦ ਵੇਲੋ ਇੱਥੇ ਕੋਈ ਮੇਰੇ ਆਉਂਦੀ ਜੇ।
ਠੀਕ ਹੈ।
ਹਾਂ, ਸਿੱਧੀ ਗੱਲ ਮੁੜ ਕੇ ਕਹੇ ਵੀਰ ਜੀ ਵੀਡੀਓ ਵੱਡੀ ਜਾਂਦੀ, ਇੱਥੇ ਨਿੱਕੀ ਆ।
ਠੀਕ ਹੈ।
ਸੋਚ ਸਮਝ ਕੇ ਮੇਰਾ ਵੀਰ ਸਾਈ ਪਾਵੇ ਤੇ ਆਪਣੀ ਚਵਾ ਦੀ ਆਪਣੀ ਗਰੰਟੀ ਫੁੱਲ।
ਠੀਕ ਹੈ ਜੀ।
ਹਾਂ।
ਬਾਕੀ ਇਹ ਵੀ ਜਿਹੜੀਆਂ ਵਾ ਚਾਰੇ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।